ਮੈਂ ਇੱਕ ਹੋਰ ਗੱਲ ਪੁੱਛੂੰਗੀ, ਜਿੱਦਾਂ ਦੁਪੱਟੇ ਆ ਅੱਜ ਕੱਲ੍ਹ ਹੈ ਨਾ, ਦੁਪੱਟਿਆਂ ਦਾ ਬੜਾ ਕਰੇਜ਼ ਹੈ ਕਿ ਦੁਪੱਟਾ ਵੀ ਵੱਖਰਾ ਹੋਣਾ ਚਾਹੀਦਾ। ਕੁਝ ਸਟਾਲ ਵਰਕ ਦੇ ਵਿੱਚ ਚੱਲਦੇ ਆ, ਕੁਝ ਫੁੱਲ ਦੇ। ਜਿੱਦਾਂ ਹੁਣ ਮੇਰਾ ਤਾਂ ਬੜਾ ਹੀ ਮਤਲਬ ਕੱਪੜਾ ਸੇਮ ਨਹੀਂ ਹੈ, ਲੇਕਿਨ ਇਹਦੀ ਮੈਚਿੰਗ ਇੰਨੀ ਫਸਟ ਕਲਾਸ ਤੁਸੀਂ ਕੀਤੀ ਹੋਈ ਹੈ, ਨਾਲ ਗੋਟੇ ਦਾ ਕੰਮ ਹੈ, ਹਨਾ। ਇਹ ਸਭ ਚੀਜ਼ਾਂ ਮਤਲਬ ਕਿੱਦਾਂ ਆਪਣੇ ਮਾਈਂਡ ਦੇ ਅੰਦਰ ਬ- ਕਰ ਲੈਂਦੇ ਹੋ? ਕਿੱਦਾਂ ਆਈਡੀਆਜ਼ ਆਉਂਦਾ ਕਿ ਇਹਦੇ ਨਾਲ ਆਹ ਚੱਲੇਗਾ? ਕੁਝ ਦੱਸ ਸਕਦੇ ਹੋ?
ਅਹ ਮੈਂ ਤੁਹਾਨੂੰ ਦੱਸਦੀ ਹਾਂ ਨਾ ਵੀ ਮੈਂ ਹੁਣ ਜਿਵੇਂ ਫੋਟੋ ਦੇਖ ਲਈ ਮੈਂ, ਤਾਂ ਮੈਂ ਫਟਾਫਟ ਮੇਰਾ ਦਿਮਾਗ ਜੋ ਮੈਨੂੰ ਪਸੰਦ ਆ, ਪਹਿਲਾਂ ਤਾਂ ਮੈਂ ਉਹ ਦੇਖਦੀ ਮੈਨੂੰ ਪਸੰਦ ਆ। ਜੇ ਮੈਨੂੰ ਪਸੰਦ ਹੋਊਗਾ ਤਾਂ ਕਲਾਇੰਟ ਨੂੰ ਆਊਗਾ ਹੀ ਆਊਗਾ ਪਸੰਦ, ਹਨਾ। ਤਾਂ ਫਿਰ ਮੈਂ ਜਦੋਂ ਫੋਟੋ ਦੇਖਦੀ ਹਾਂ ਨਾ, ਮੈਂ ਸੋਚਣ ਲੱਗ ਜਾਂਦੀ ਹਾਂ ਕਿ ਅੱਛਾ, ਇਹਦੇ ਨਾਲ ਇਹ ਚੀਜ਼ ਵਰਕ ਕਰੂਗੀ, ਇਹ ਚੀਜ਼ ਐਵੇਂ। ਚਲੋ ਥੋੜਾ ਜਿਹਾ ਆਈਡੀਆ ਲਾ ਕੇ ਐਮਬ੍ਰੋਇਡਰੀ ਵਾਲੇ ਨੂੰ ਜਾਂ ਪੇਂਟ ਵਾਲੇ ਨੂੰ ਜਾਂ ਥੋੜਾ ਦੱਸ ਦਿੰਦੇ ਹਾਂ ਹਨਾ ਵੀ ਇਹਦੀ ਇਹ ਬਾਟਮ ਆ, ਤੁਸੀਂ ਇਹਦੇ ਨਾਲ ਇਹ ਸ਼ਰਟ। ਬਾਕੀ ਜੋ ਮੇਨ ਲੁੱਕ ਆ ਮੈਮ ਕਿਸੇ ਵੀ ਸੂਟ ਦੀ, ਕਿਸੇ ਵੀ ਡਰੈਸ ਦੀ, ਉਹ ਬਣ ਕੇ ਆਊਗੀ।
ਠੀਕ।
ਜਦ ਤੁਸੀਂ ਪਾ ਲਓਗੇ ਤਾਂ ਉਹ ਦਿਖੂਗੀ। ਕਿਸੇ ਵੀ ਚੀਜ਼ ਨੂੰ ਆਪਾਂ ਐਕਸਪ੍ਰੈਸ ਨਹੀਂ ਕਰ ਸਕਦੇ ਵੀ ਇਹ ਪਾਏ ਹੋਏ ਤੁਸੀਂ ਐਵੇਂ ਲੱਗੋਗੇ ਜਾਂ ਐਵੇਂ ਲੱਗੋਗੇ।